ਅ, ਬਾਈ ਜੀ ਕਹਿੰਦੇ ਆ ਕਿ ਜਿਹੜੀ ਹਰਿਆਲੀ ਹੈ ਨਾ, ਉਹ ਸਭ ਤੋਂ ਵਧੀਆ ਹੁੰਦੀ ਹੈ। ਹੁਣ ਇੱਕ ਸਬਜ਼ੀ ਵਾਲਾ ਹੈ ਜਿਹੜਾ ਬਾਜ਼ਾਰ ਦੇ ਵਿੱਚ ਇਹ ਘੁੰਮ ਰਿਹਾ ਹੈ ਤੇ ਜਿੰਨਾ ਕਿ ਦੁਕਾਨਦਾਰੀ 'ਚ ਸਮਾਨ ਆ, ਉਨਾ ਹੀ ਇਹਨੇ ਹਰਿਆਲੀ ਵੀ ਅ, ਜਿਹੜੀ ਹੈ ਬੂਟਿਆਂ ਦੀ ਲਾਈ ਹੋਈ ਹੈ। ਪਹਿਲਾਂ ਤਾਂ ਹਰਿਆਲੀ ਦਿਖਾਉਂਦੇ ਹਾਂ ਤੁਹਾਨੂੰ, ਵਿੱਦਿਆ ਪੜ੍ਹਾਈ ਦੇ ਬੂਟੇ। ਹਾਲਾਂਕਿ ਵਿੱਦਿਆ ਪੜ੍ਹਾਈ ਪਾ ਕੋਈ ਕੁਝ ਲੱਗਦਾ ਨਹੀਂ ਹੈਗਾ, ਪਰ ਇਹਨੇ ਆਪਣੀ ਦੁਕਾਨਦਾਰੀ ਤੇ ਜ਼ਰੂਰ ਵਿੱਦਿਆ ਪੜ੍ਹਾਈ ਲਾਈ ਹੋਈ ਹੈ। ਇਹ ਪਤਾ ਨਹੀਂ ਕਾਹਦਾ ਬੂਟਾ, ਕਿੱਥੋਂ ਲਿਆਂਦਾ ਹੈ, ਕਿਹੜਾ ਇਹ ਇਹ ਇਹੀ ਨਹੀਂ ਪਤਾ ਲੱਗਦਾ। ਫੁੱਲ ਫਲ ਵੀ ਲਾਏ ਵੇ ਹੈ, ਪਰ ਇਹ ਅ- ਅਲੱਗ ਵੱਖਰੀ ਉਹ ਤਰ੍ਹਾਂ ਦੀ ਬਣਾਈ ਵੀ ਹੈ ਇਹਨੇ ਸਾਰੀ ਦੁਕਾਨਦਾਰੀ।
ਸਵਾ ਕਿਲੋ।
ਮੈਨੂੰ ਮੈਨੂੰ ਐਂ ਦੱਸੀ ਭਰਾ, ਫਰੂਟ ਤਾਂ ਤੇਰੇ ਕੋਲ ਕੋਈ ਹੈ, ਸਮਾ ਬੂਟੇ ਕਿਹੜੇ ਲਾਏ ਵੇ ਹੈ?
ਬਾ ਪਾ ਦੇ ਯਾਰ, ਹੁਣ ਫਾਲਤੂ ਯਾਰ ਇੰਨਾ ਕੁ ਪਾ ਦੇ।
ਹੈਂ, ਕਾਹਦੇ ਕਾਹਦੇ ਫੁੱਲ ਲਾਏ ਵੇ? ਇਹ ਫੁੱਲ ਕਾਹਦੇ ਲਾਏ ਵੇ ਹੁੰਦੇ ਆ ਰੇਹੜੀ ਪਾ?
ਹਾਂ, ਦਸ ਤੇਰੀ ਪ੍ਰਚਾਰ ਹੋ ਗਿਆ। ਨਾ ਨਾ, ਇਹ ਕਾਹਦੇ ਵਾਸਤੇ ਕਾਹਦੇ ਇਹ ਵੀ ਵਧੀਆ ਕੰਮ ਹੈ।
ਹੈ, ਦੱਸ ਤਾਂ ਸਹੀ, ਫੁੱਲ ਕਾਹਦੇ, ਪੱਤੇ ਕਾਹਦੇ ਲਾਏ ਵੇ ਆ? ਦੱਸ ਤਾਂ ਸਹੀ ਯਾਰ, ਦੱਸਦਾ ਹੀ ਨਹੀਂ ਹੈਗਾ।
<laughs>
ਕਾਹਦੇ ਲਾਏ ਵੇ ਫੁੱਲ?
ये डेकोरेशन के लिए है।
ਫਿਰ ਡੈਕੋਰੇਸ਼ਨ ਨਾਲ ਕਿਆ ਹੁੰਦਾ?
सो बन जाती है फ्रूट की।
ਫਿਰ ਗ੍ਰਾਹਕ ਦੇਖ ਕੇ ਖੁਸ਼ ਹੋ ਜਾਂਦਾ ਵੀ ਯਾਰ ਇਹ ਰੇਹੜੀ ਸਮਾਨ ਲੈਣਾ ਹੈ।
अब गाहक, हाँ, असली फ्रूट मिलता है यहाँ से।
ਹਾਂ, ਵੀ ਅਸਲੀ ਫਰੂਟ ਇੱਥੇ ਹੀ ਮਿਲ।
हाँ, ताज़ा फ्रूट मिलता है।
ਹਾਂ, ਅੱਛਾ, ਨਹੀਂ ਬੂਟੇ ਤਾਂ ਹੋਰ ਹੈ, ਫਰੂਟ ਹੋਰ ਹੈ।
बस ये आर्टिफिशियल लगा रखा है जी।
ਮਤਲਬ ਲੋਕ ਦੇਖ ਕੇ ਇੱਕ ਵਾਰ ਕਹਿੰਦੇ ਆ ਵੀ ਹਰਿਆਲੀ।
हाँ, खुश होते हैं, मुझे कहते हैं लोग, बढ़िया बना बना रखी है ठेली तूने।
ਬਾਈ ਚੰਗਾ ਸੰਦੇਸ਼ ਦੇ ਰਹੇ ਹੈ ਵੀ ਆਪਣੇ।
हाँ, अनार खा लो सभी भाई।
ਅੱਛਾ, ਅਨਾਰ ਖਾਏ ਸੇ ਕਿਆ ਹੋਗਾ?
अनार खाए तो सेहत बनेगी।
ਅੱਛਾ, ਸਿਹਤ ਬਣੇਗੀ।
हाँ जी, सेहत बनेगी।
ਚੱਲ ਆਪਾਂ ਜਿਹੜੀ ਬੂਟਿਆਂ ਦੀ ਗੱਲ ਕਰ ਰਹੇ ਸੀਗੇ, ਐਂ ਤਾਂ ਦੱਸ ਦੇ ਮੈਨੂੰ, ਜੇ ਬੂਟੇ ਲਾਏ ਵੇ ਲੋਕਾਂ ਲੋਕ ਪੁੱਛਦੇ ਵੀ ਹੋਣੇ, ਲੋਕ ਖੁਸ਼ ਵੀ ਹੁੰਦੇ ਹੋਣੇ, ਅਸੀਂ ਵੀ ਲਾਉਂਗੇ ਬੂਟੇ।
हाँ हाँ, मन करता है जी लोगों का।
ਲੋਕਾਂ ਦਾ ਮਨ ਕਰਦਾ ਹੈ? ਹੂੰ, ਕਿਆ ਕਹਿੰਦੇ ਲੋਕ?
अब बढ़िया लगता है बूटा तुम्हारी थैली पे।
ਫਿਰ ਉਹਦੇ ਨਾਲ ਸਮਾਨ ਜ਼ਿਆਦਾ ਵਿਕਦਾ ਹੈ ਜਾਂ ਜਿੱਦਣ ਨਹੀਂ ਬੂਟੇ ਲਾਉਂਦਾ ਉਦਣ ਘੱਟ ਵਿਕਦਾ ਜਾਂ ਕੁਛ ਹੁੰਦਾ ਹੈ?
बस ऐसे ही हो जाता है, ठीक ही चल जाता है।
ਹੂੰ।
ऊपर वाला दो रोटी दे रहा है बस सुकून से।
ਚੱਲ ਅੱਛਾ, ਮੰਨ ਲਿਆ ਵੀ ਫਰੂਟ ਲਿਆਂਦੇ, ਫਰੂਟ ਲਿਆ ਜਾ ਕੇ, ਫਰੂਟ ਦੇ ਨਾਲ ਤੈਨੂੰ ਬੂਟੇ ਨਹੀਂ ਮਿਲੇ, ਫਿਰ ਕਿਆ ਕਰਦਾ?
ऐसे ही लगा लेता हूँ।
ਹੂੰ, ਤੋੜਦਾ ਕਿੱਥੋਂ ਹੈ?
वो घर में से ले लेता हूँ।
ਗਰਮ ਲਾਏ ਵੇ ਹੈ।
हाँ, घरों में लाए हुए हैं।
ਚੱਲ ਵਧੀਆ ਭਰਾਵਾ, ਚੰਗਾ ਚੰਗਾ ਕੰਮ ਹੈ। ਕੰਮ ਤੋਂ ਘੱਟੋ ਘੱਟ ਕੋਈ ਇੰਨਾ ਤਾਂ ਹੈ ਵੀ ਲੋਕ ਘਰਾਂ ਮਾ ਨਹੀਂ ਲਾਉਂਦੇ, ਤੁਸੀਂ ਫੁੱਲ ਬੂਟੇ ਲਾਏ ਵੇ ਆ, ਰੇਹੜੀ ਵੀ ਬਹੁਤ ਸੋਹਣੀ ਬਣਾਈ ਵੀ ਹੈ, ਪਰ ਰੇਹੜੀ ਜੱਚਦੀ ਪੂਰੀ ਹੈ, ਅੱਤ ਪੂਰੀ ਕਰਾਈ ਵੀ ਹੈ ਰੇਹੜੀ ਨੇ। ਅ, ਤੁਸੀਂ ਵੀ ਭਾਈ ਆਪਣੇ ਘਰ ਘੁਰ 'ਚ ਬੂਟੇ ਜ਼ਰੂਰ ਲਾ ਲਿਆ ਕਰੋ ਵੀ ਐ ਸੋਹਣੀ ਲੱਗੇ। ਆਹ ਦੇਖੋ ਫਰੂਟ, ਕੇਲੇ, ਅ, ਅਮਰੂਦ ਅ, ਤੇ ਨਾਲ ਹੋਰ ਇਹਨੇ ਕਿੰਨੂ ਤੇ ਨਾਲ ਅਨਾਰ ਇਹ ਰੱਖੇ ਹੋਏ ਹੈ। ਬੂਟੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਬਾਈ ਨੇ ਲਿਆਂਦੇ ਪਏ, ਪਰ ਰੇਹੜੀ ਬਹੁਤ ਸੋਹਣੀ ਲੱਗ ਰਹੀ ਹੈ। ਇਹ ਇਹਦਾ ਸੰਦੇਸ਼ ਦੇ ਰਿਹਾ ਲੋਕਾਂ ਨੂੰ ਵੀ ਆਪਣੇ ਘਰ 'ਚ ਹਰ ਇੱਕ ਜ਼ਰੂਰ ਵਿਅਕਤੀ ਅ, ਬੂਟੇ ਜ਼ਰੂਰ ਲਾਓ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਜੋ ਇਹ ਸਾਡਾ ਅ, ਮਿੱਤਰ ਜਿਹੜਾ ਹੈ ਬੂਟੇ ਲਾ ਕੇ ਰੇਹੜੀ 'ਤੇ ਸਮਾਨ ਵੇਚ ਰਿਹਾ ਹੈ, ਵੀ ਕੀ ਘਰ ਦੇ ਵਿੱਚ ਬੂਟੇ ਲਾਣੇ ਚਾਹੀਦੇ ਆ ਕਿ ਨਹੀਂ? ਕਮੈਂਟ ਕਰਕੇ ਜ਼ਰੂਰ ਵਿਚਾਰ ਸਾਂਝੇ ਕਰਿਓ ਜੀ।
ਬਸ।